ਦੋਸਤੋ, ਅੱਜ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਬਲਬੀਰ ਸਿੰਘ ਰਾਜੇਵਾਲ ਪਹੁੰਚੇ ਸਰਹੱਦੀ ਕਸਬਾ ਡੇਰਾ ਬਾਬਾ ਨਾਨਕ। ਕਿਸਾਨੀ ਇਕੱਠ ਵਿੱਚ ਉਹਨਾਂ ਨੇ ਕੀਤੀ ਸ਼ਮੂਲੀਅਤ। ਇਸ ਮੌਕੇ ਤੇ ਉਹਨਾਂ ਨੇ ਪਾਣੀਆਂ ਦੇ ਮੁੱਦੇ ਤੇ ਬੋਲਦੇ ਕਿਹਾ ਕਿ ਪੰਜਾਬ ਦੇ ਹਰ ਜ਼ਿਲ੍ਹੇ ਦਾ ਪਾਣੀ ਕੈਂਸਰ ਪੈਦਾ ਕਰਨ ਵਾਲਾ ਹੋ ਗਿਆ ਹੈ। ਇਹ ਬਹੁਤ ਹੀ ਇੱਕ ਗੰਭੀਰ ਮੁੱਦਾ ਬਣ ਗਿਆ ਹੈ। ਰਾਜੇਵਾਲ ਨੇ ਕਿਹਾ ਕਿ ਪਾਣੀ ਇੰਨਾ ਜ਼ਹਿਰੀਲਾ ਹੋ ਚੁੱਕਿਆ ਹੈ ਕਿ ਇਹ ਨਾ ਤਾਂ ਪੀਣ ਦੇ ਕਾਬਿਲ ਹੈ ਔਰ ਨਾ ਹੀ ਫਸਲਾਂ ਨੂੰ ਲਾਉਣ ਦੇ ਲਾਇਕ ਹੈ ਅਤੇ ਜੋ ਕੁਦਰਤ ਨੇ ਸਾਨੂੰ ਪਾਣੀ ਬਖਸ਼ਿਆ ਹੈ, ਉਸ ਨੂੰ ਲੈ ਕੇ ਸੰਵਿਧਾਨ ਕਹਿੰਦਾ ਹੈ ਕਿ ਜੋ ਇਹ ਪਾਣੀ ਹੈ, ਇਸ ਵਿੱਚ ਕੇਂਦਰ ਸਰਕਾਰ ਦਖਲ ਨਹੀਂ ਦੇ ਸਕਦੀ, ਲੇਕਿਨ ਸਾਡੀ ਰਾਜਨੀਤਿਕ ਲੀਡਰਸ਼ਿਪ ਇੰਨੀ ਕਮਜ਼ੋਰ ਹੋ ਚੁੱਕੀ ਹੈ ਕਿ ਕੇਂਦਰ ਸਰਕਾਰ ਅੱਗੇ ਗੋਡੇ ਟੇਕ ਚੁੱਕੀ ਹੈ ਤੇ ਸਾਡਾ ਪਾਣੀ ਦੂਜੀਆਂ ਸਟੇਟਾਂ ਨੂੰ ਦਿੱਤਾ ਗਿਆ ਹੈ। ਹੁਣ ਹਾਲਾਤ ਇਹ ਹੋ ਚੁੱਕੇ ਹਨ ਕਿ ਪਾਣੀ ਦੇ ਜ਼ਹਿਰੀਲੇਪਨ ਕਾਰਨ ਕੈਂਸਰ ਨਾਲ ਹੋਣ ਵਾਲੀਆਂ ਮੌਤਾਂ ਦੀ ਗਿਣਤੀ ਸੌ ਦੇ ਕਰੀਬ ਰੋਜ਼ਾਨਾ ਹੋ ਚੁੱਕੀ ਹੈ। ਉੱਥੇ ਹੀ ਉਹਨਾਂ ਮੁੱਖ ਮੰਤਰੀ ਪੰਜਾਬ ਨੂੰ ਦਰਬਾਰਾ ਸਿੰਘ ਨਾਲ ਜੋੜਦੇ ਕਿਹਾ ਕਿ ਸਿਰਫ ਪੰਜਾਬੀ ਹੀ ਹੈ ਜਿਸ ਦਾ ਪਾਣੀ ਲਗਾਤਾਰ ਦੂਜੀਆਂ ਸਟੇਟਾਂ ਨੂੰ ਦਿੱਤਾ ਜਾ ਰਿਹਾ ਹੈ। ਇੱਥੇ ਉਹਨਾਂ ਨੇ ਕਿਹਾ ਕਿ ਵਾਤਾਵਰਨ ਦੂਸ਼ਿਤ ਨੂੰ ਲੈ ਕੇ ਕਿਸਾਨ ਇਕੱਲਾ ਦੋਸ਼ੀ ਨਹੀਂ, ਫੈਕਟਰੀਆਂ ਵੀ ਦੂਸ਼ਿਤ ਨੇ। ਇਸ ਮੌਕੇ ਤੇ ਡੇਰਾ ਬਾਬਾ ਨਾਨਕ ਦੇ ਕਿਸਾਨ ਆਗੂਆਂ ਨੇ ਰਾਜੇਵਾਲ ਸਾਹਿਬ ਦਾ ਵਿਸ਼ੇਸ਼ ਸਨਮਾਨ ਵੀ ਕੀਤਾ। ਵੱਡੀ ਗਿਣਤੀ ਵਿੱਚ ਮਹਿਲਾ ਕਿਸਾਨ ਬੀਬੀਆਂ ਵੀ ਹਾਜ਼ਰ ਸਨ।
ਨਾਨਕ ਦੇ ਕਿਸਾਨਾਂ ਦਾ ਇਸ ਗੱਲ ਲਈ ਧੰਨਵਾਦ ਤੇ ਉਹਨਾਂ ਨੂੰ ਸ਼ਾਬਾਸ਼ ਭਈ ਪੰਜਾਬ ਵਿੱਚ ਹਰ ਸੁਸਾਇਟੀ 'ਚ, ਹਰ ਕੋਆਪਰੇਟਿਵ ਅਦਾਰੇ 'ਚ ਗਬਨ ਹੈ। ਪਹਿਲੀ ਵਾਰੀ ਇਹਨਾਂ ਨੇ ਇੱਕ ਸਾਲ ਤੇਰਾਂ ਦਿਨ ਲਗਾਤਾਰ ਲੰਬਾ ਧਰਨਾ ਦੇ ਕੇ ਸਾਰਿਆਂ ਦਾ ਉਹ ਜਿਹੜਾ ਗਬਨ ਕਰਨ ਵਾਲੇ ਸੀ ਉਹ ਵੀ ਨੰਗੇ ਕੀਤੇ, ਸਾਰਿਆਂ ਦੇ ਅਕਾਊਂਟ ਜਿਹੜੇ ਸੀ ਉਹ ਸਾਫ਼ ਕਰਵਾਏ। ਔਰ ਸਾਰੇ ਪੰਜਾਬ, ਮੈਂ ਸਮਝਦਾ ਪੰਜਾਬ ਦੇ ਲੋਕਾਂ ਨੂੰ ਖੜ੍ਹੇ ਹੋਣਾ ਪਏਗਾ ਔਰ ਇਸੇ ਤਰ੍ਹਾਂ ਜਿਹੜੇ ਗਬਨ ਕਰਨ ਵਾਲੇ ਨੇ, ਸਾਰਾ ਕੁਝ ਭ੍ਰਿਸ਼ਟ ਹੋ ਚੁੱਕਾ, ਉਹਨਾਂ ਨੂੰ ਐਕਸਪੋਜ਼ ਕਰਨਾ ਪਏਗਾ। ਇਹ ਤੇ ਬਿਨਾਂ ਆਉਣ ਵਾਲਾ ਸਮਾਂ ਜਿਹੜਾ ਨਹੀਂ ਬਹੁਤ ਮਾੜਾ ਹੈ।
ਮਸਲਾ ਹੱਲ ਹੋ ਗਿਆ ਜਿਹੜੇ ਮਸਲੇ ਵਾਸਤੇ
ਤ- ਤਕਰੀਬਨ ਹੱਲ ਹੋ ਗਿਆ, ਸਿਰਫ ਇਹ ਰਹਿ ਗਿਆ ਵੀ ਉਹ ਜਿਨ੍ਹਾਂ ਦੇ ਜਿੰਨੇ ਕੇਸਿਸ ਨੇ ਉਨੀ ਹੀ ਉਹਨਾਂ ਨੂੰ ਕਿਹਾ ਵੀ ਉਨੀ ਐਫ ਆਈ ਆਰ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਦਰਜ ਕਰਵਾਓ, ਫਿਰ ਉਹਨਾਂ ਦੇ ਅਦਾਲਤ ਵਿੱਚ ਉਹਨਾਂ ਨੂੰ ਸਜ਼ਾ ਦੇਵਾਂਗੇ। ਇੱਕ ਇਸ ਵੇਲੇ ਜਾਰੀ ਰਹੇਗਾ, ਇੱਕ ਇੱਕ ਸਾਲ ਤੇਰਾਂ ਦਿਨ ਤਾਂ ਹੋ ਗਏ, ਅੱਗੇ ਜਾਰੀ ਰਹੇਗਾ।
ਰਾਜੇਵਾਲ ਸਾਹਿਬ, ਪਾਣੀਆਂ ਨੂੰ ਲੈ ਕੇ ਕਿਸ ਤਰੀਕੇ ਨਾਲ ਦੇਖਦੇ ਹੋ? ਪਾਣੀ ਦਾ ਮੁੱਦਾ ਹਾਲੇ ਤੱਕ ਹੱਲ ਨਹੀਂ ਹੋ ਪਾ ਰਿਹਾ, ਐਸ ਵਾਈ ਐਲ ਤੇ ਹਾਲੇ ਵੀ ਮੁੱਦਾ ਖੜ੍ਹਾ।
ਨਹੀਂ, ਹੁਣ ਤਾਂ ਪੰਜਾਬ ਦੇ ਲੋਕਾਂ ਨੂੰ ਇਹ ਵੀ ਸੋਚਣਾ ਪਏਗਾ, ਜਿਹੜੀ ਲੇਟੈਸਟ ਰਿਪੋਰਟ ਪਾਰਲੀਮੈਂਟ 'ਚ ਪੇਸ਼ ਹੋਈ ਆ ਉਹਦੇ ਮੁਤਾਬਕ ਪੰਜਾਬ ਦੇ ਹਰ ਜ਼ਿਲ੍ਹੇ ਦਾ ਪਾਣੀ ਕੈਂਸਰਸ ਹੋ ਗਿਆ ਔਰ ਹੈਪੇਟਾਈਟਸ ਸੀ ਨਾਂ ਦੀ ਬਿਮਾਰੀ ਨਾਲ ਪੰਜਾਬ ਬਿਮਾਰ ਹੋ ਗਿਆ। ਪੰਜਾਬ ਕੈਪੀਟਲ ਹੋ ਗਿਆ ਕੈਂਸਰ ਔਰ ਹੈਪੇਟਾਈਟਸ ਸੀ ਦੀ, ਦੇਸ਼ ਦੀ ਕੈਪੀਟਲ ਬਣ ਗਿਆ। ਇਹ ਬੜਾ ਗੰਭੀਰ ਮੁੱਦਾ ਹੈ। ਇਹ ਤੋਂ ਬਿਨਾਂ ਜਿਹੜੀ ਅਗਲੀ ਤਹਿ ਦਾ ਪਾਣੀ ਹੈ ਉਹ ਇੰਨਾ ਜ਼ਹਿਰੀਲਾ ਵੀ ਨਾ ਤਾਂ ਪੀਣ ਦੇ ਲਾਇਕ ਹੈ, ਨਾ ਹੀ ਉਹ ਫਸਲਾਂ ਨੂੰ ਲਾਉਣ ਦੇ ਲਾਇਕ ਹੈ। ਇਹਦੇ ਲਈ ਸਾਨੂੰ ਜਿਹੜਾ ਕੁਦਰਤ ਨੇ ਬਖਸ਼ਿਆ ਪਾਣੀ, ਉਹ ਸੰਵਿਧਾਨ ਕਹਿੰਦਾ ਹੈ ਵੀ ਪਾਣੀ ਜਿਹੜਾ ਸਟੇਟ ਸਬਜੈਕਟ ਹੈ, ਜਿਹੜੀ ਜਿਹੜੇ ਡੈਮ ਨੇ, ਰੈਜ਼ਰਵਾਇਰਸ ਨੇ, ਸਟੇਟ ਸਬਜੈਕਟਸ ਨੇ, ਇਹਦੇ ਵਿੱਚ ਕੇਂਦਰ ਦਖਲ ਨਹੀਂ ਦੇ ਸਕਦਾ। ਪਰ ਅਨਫੋਰਚੂਨੇਟਲੀ ਹੁਣ ਤੱਕ ਸਾਡੀ ਜਿਹੜੀ ਇੱਥੇ ਪੋਲੀਟੀਕਲ ਲੀਡਰਸ਼ਿਪ ਲੀਡਰਸ਼ਿਪ ਸੀ, ਉਹ ਐਡੀ ਕਮਜ਼ੋਰ ਰਹੀ ਵੀ ਉਹ ਸੈਂਟਰ ਦੇ ਅੱਗੇ ਹਮੇਸ਼ਾ ਗੋਡੇ ਟੇਕਦੀ ਰਹੀ। ਅਲੱਗ-ਅਲੱਗ ਸਮਝੌਤਿਆਂ ਦੇ ਨਾਲ ਜਿਹੜਾ ਪਾਣੀ ਸੀ ਸਾਡਾ, ਉਹ ਦੂਜੀਆਂ ਸਟੇਟਾਂ ਨੂੰ ਦੇ ਦਿੱਤਾ ਗਿਆ। ਹੁਣ ਸਥਿਤੀ ਇੱਥੇ ਆ ਗਈ ਵੀ ਜੇ ਹੁਣ ਅਸੀਂ ਸਾਨੂੰ ਦਰਿਆਈ ਪਾਣੀ ਜਿਹੜਾ ਉਹੀ ਪੀਣ ਲਈ ਤੇ ਉਹੀ ਖੇਤਾਂ ਨੂੰ ਲਾਉਣ ਲਈ ਨਹੀਂ ਮਿਲਦਾ, ਜੇ ਇਹਦਾ ਨੈਟਵਰਕ ਖੜ੍ਹਾ ਨਹੀਂ ਹੁੰਦਾ, ਤਾਂ ਜਿਹੜਾ ਇਸ ਵੇਲੇ ਪਾਣੀ ਹੈ, ਇਹਦੇ ਨਾਲ ਪੰਜਾਬ ਨਹੀਂ ਬਚਣਾ, ਸਾਰੇ ਕੈਂਸਰ ਦੇ ਮਰੀਜ਼ ਹੋ ਜਾਣਗੇ। ਹੈਰਾਨ ਹੋਵੋਗੇ ਤੁਸੀਂ ਜਾਣ ਕੇ, ਦੋ ਹਜ਼ਾਰ ਤਿੰਨ ਵਿੱਚ ਅਠਾਰਾਂ ਮੌਤਾਂ ਰੋਜ਼ ਹੋਇਆ ਕਰਦੀਆਂ ਸੀ ਕੈਂਸਰ ਨਾਲ, ਦੋ ਹਜ਼ਾਰ ਤੇਈ 'ਚ ਉਹ ਗਿਣਤੀ ਪੈਂਹਠ ਹੋ ਗਈ ਤੇ ਇਸ ਵੇਲੇ ਸੌ ਤੋਂ ਟੱਪ ਗਈ। ਤੇ ਜੇ ਇਹੀ ਹਾਲ ਰਿਹਾ ਤਾਂ ਹਰ ਘਰ ਵਿੱਚ ਕੈਂਸਰ ਹੋਏਗਾ ਤੇ ਲੋਕ ਬਚ ਨਹੀਂ ਸਕਣਗੇ।
ਰਾਜੇਵਾਲ ਸਾਹਿਬ, ਜੇ ਗੱਲ ਕੀਤੀ ਜਾਵੇ ਐਸ ਵਾਈ ਐਲ ਦੇ ਮੁੱਦੇ ਨੂੰ ਬੜਾ ਉਠਾਇਆ ਜਾਂਦਾ, ਜਦ ਕਿ ਸਾਰ ਦਾ ਜਮਨਾ ਲਿੰਕ ਵੱਲ ਧਿਆਨ ਹੀ ਨਹੀਂ ਦੇ ਰਹੀ ਸਰਕਾਰ, ਜਦ ਕਿ ਉਹਦੇ ਵੱਲ ਵੀ ਕੰਮ ਕਰਨ ਦੀ ਜ਼ਰੂਰਤ ਆ, ਕਈ ਸਟੇਟਾਂ ਨੂੰ ਪਾਣੀ ਉੱਥੋਂ ਮਿਲ ਸਕਦਾ।
ਦੇਖੋ, ਤੁਸੀਂ ਪਾਣੀਆਂ ਦੀ ਲੜਾਈ ਆਰੰਭ ਕਰੋ, ਉਹ ਤੇ ਬਾਅਦ ਗੱਲਾਂ ਜਦੋਂ ਜਿਉਂ ਪਰਖ 'ਚ ਉਧਰ ਉਖੜਨਗੇ, ਉਧੜਨਗੇ, ਤਾਂ ਸਾਰਾ ਕੁਝ ਨੰਗਾ ਹੋ ਜਾਏਗਾ। ਬਹੁਤ ਕੁਝ ਹੋ ਚੁੱਕਾ ਹੈ ਇੱਥੇ, ਇੱਕ ਗੱਲ ਨਹੀਂ, ਇਹ ਵਿਸ਼ਾ ਪੰਜ ਮਿੰਟ ਦੀ ਬਾਈਟ ਦੇ ਵਿੱਚ ਕਲੀਅਰ ਹੋਣ ਵਾਲਾ ਨਹੀਂ। ਇੰਨਾ ਕੁਝ ਬੇਇਨਸਾਫੀ ਹੋਈ ਹੈ ਪੰਜਾਬ ਨਾਲ ਹਰ ਐਂਗਲ ਤੋਂ, ਆਰਥਿਕ ਪੱਖੋਂ, ਪੋਲੀਟੀਕਲੀ, ਹਰ ਪਾਸੇ ਸਾਡੀ ਜਿਹੜੀ ਲੀਡਰਸ਼ਿਪ ਉਹ ਗੋਡੇ ਟੇਕਦੀ ਰਹੀ। ਤੁਸੀਂ ਮੈਨੂੰ ਦੱਸਿਓ ਜੀ, ਸਰ ਦਰਬਾਰਾ ਸਿੰਘ ਨੇ ਆਪਣੀ ਕੁਰਸੀ ਬਚਾਉਣ ਵਾਸਤੇ ਜਿਹੜੀ ਹੈਗੀ ਸੀ ਧਾਰਾ ਅਠੱਤਰ, ਉਣਾਸੀ, ਅੱਸੀ ਦੇ ਖਿਲਾਫ ਪਟੀਸ਼ਨ ਪਾਈ ਸੀ, ਉਹ ਵਾਪਸ ਲੈ ਲਈ। ਉਹਦੇ ਕੰਡੇ ਅੱਜ ਤੱਕ ਚੁਗਦੇ ਹਾਂ ਅਸੀਂ, ਸਾਰਾ ਪੰਜਾਬ ਸਜ਼ਾ ਭੁਗਤ ਰਿਹਾ। ਤੇ ਹੁਣ ਆ ਜਿਹੜਾ ਨਵਾਂ ਮੁੱਖ ਮੰਤਰੀ ਹੈ, ਇਹ ਫੇਰ ਉਸੇ ਰਾਹ ਤੁਰ ਪਿਆ, ਇਹ ਨਵਾਂ ਦਰਬਾਰਾ ਸਿੰਘ ਜੰਮ ਪਿਆ। ਫਿਰ ਇਹ ਤੇ ਇਹੀ ਨਹੀਂ ਗੱਲ, ਇਹ ਤੇ ਬਿਨਾਂ ਪਾਣੀਆਂ ਦੇ ਮੁੱਦੇ ਤੇ ਜਿੰਨੇ ਸਮਝੌਤੇ ਹੋਏ ਆ, ਸਾਰੇ ਨਾਨ ਰਾਈਪੇਰੀਅਨ ਸਟੇਟਸ ਨੂੰ ਦਿੱਤਾ ਗਿਆ। ਸੰਵਿਧਾਨ ਕਹਿੰਦਾ ਹੀ ਨਹੀਂ। ਤੁਸੀਂ ਨਰਮਦਾ ਦਾ ਪਾਣੀ ਜਦੋਂ ਰਾਜਸਥਾਨ ਨੇ ਮੰਗਿਆ, ਉਹਨੂੰ ਸੁਪਰੀਮ ਕੋਰਟ ਨੇ ਕਿਹਾ, "You are not a riparian state, ਅਸੀਂ ਤੈਨੂੰ ਪਾਣੀ ਨਹੀਂ ਦੇ ਸਕਦੇ।" ਤੇ ਫਿਰ ਪੰਜਾਬ ਦਾ ਪਾਣੀ ਨਾਨ ਰਾਈਪੇਰੀਅਨ ਨੂੰ ਕਿਵੇਂ ਚਲਾ ਗਿਆ? ਕੋਈ ਇੱਕ ਵੀ ਕੇਸ ਐਸਾ ਨਹੀਂ ਦੇ ਇਸ ਦੇਸ਼ ਵਿੱਚ ਸੁਪਰੀਮ ਕੋਰਟ ਨੇ ਡਿਸਾਈਡ ਕੀਤਾ ਹੋਵੇ ਜਿੱਥੇ ਨਾਨ ਰਾਈਪੇਰੀਅਨ ਸਟੇਟ ਨੂੰ ਪਾਣੀ ਦਿੱਤਾ ਹੋਵੇ। ਇਹ ਸਿਰਫ ਤੇ ਸਿਰਫ ਪੰਜਾਬ ਹੈ ਜਿਹਦੇ ਜਿਹਦਾ ਪਾਣੀ ਬਾਰ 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 ਨਾਨ ਰਾਈਪੇਰੀਅਨ ਸਟੇਟਸ ਨੂੰ ਦਿੱਤਾ ਜਾਂਦਾ ਰਿਹਾ।
ਰਾਜੇਵਾਲ ਸਾਹਿਬ, ਇੱਕ ਤੁਸੀਂ ਇਹ ਪਾਣੀਆਂ ਦੀ ਗੱਲ ਕੀਤੀ, ਵਾਤਾਵਰਣ ਦੀ ਗੱਲ ਕੀਤੀ, ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨ ਵੀ ਜਿਹੜਾ ਉਹਨਾਂ ਨੂੰ ਵੀ ਉਹ ਅੱਗ ਵੀ ਲਾ ਰਿਹਾ ਫਸਲਾਂ ਨੂੰ, ਇਹਦੇ ਹੱਲ ਬਾਰੇ ਕੋਈ ਵੀ ਸੋਚ ਰਹੇ ਹੋ ਉਹਦੇ ਬਾਰੇ? ਉਹ ਉਹਦਾ ਜਿਹੜਾ ਵਾਤਾਵਰਨ ਪ੍ਰਦੂਸ਼ਣ ਹੋ ਪਿਆ ਇਸ ਅੱਗ ਕਰਕੇ ਔਰ ਪਾਣੀ ਖਤਮ ਹੋ ਰਿਹਾ।
ਦੇਖ ਸਾਨੂੰ ਨਹੀਂ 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 ਨਹੀਂ, ਪ੍ਰਦੂਸ਼ਣ ਦਾ ਅਸੀਂ ਨਾ, ਕਿਸਾਨ ਇੱਕ ਸੌਫਟ ਟਾਰਗੇਟ ਹੈ ਜਿਹਦੇ ਸਾਡਾ ਛੇਤੀ ਦੇ ਕੇ ਪੱਲਾ ਝਾੜ ਲੈਂਦੇ ਹਾਂ ਕਿਸਾਨ ਦੇ ਸਿਰ ਸਿੱਟ ਕੇ। ਇਕੱਲਾ ਕਿਸਾਨ ਦੋਸ਼ੀ ਨਹੀਂ ਹੈ। ਇੰਡਸਟਰੀ ਨੇ ਕੀ ਕੀਤਾ? ਸਾਡਾ ਧਰਤੀ ਹੇਠਲਾ ਪਾਣੀ ਡਾਇਰੈਕਟਲੀ ਇੰਜੈਕਟ ਕਰਕੇ ਪੋਲਿਊਟੈਂਟਸ ਸਾਰੀ ਸਾਰਾ ਇੰਡਸਟਰੀ ਨੇ ਪੋਲਿਊਟ ਕੀਤਾ। ਹੁਣ ਚੌਵੀ ਤਾਰੀਖ ਨੂੰ ਜਿਹੜਾ ਬੁੱਢੇ ਨਾਲੇ ਦਾ ਚੱਲ ਰਿਹਾ ਝਗੜਾ, ਉਹ ਸਾਰਾ ਇੰਡਸਟਰੀ ਨੇ ਪੋਲਿਊਟ ਕੀਤਾ ਹੋਇਆ।
ਤੇ ਇੰਡਸਟਰੀ ਨੂੰ ਕੋਈ ਨਹੀਂ ਕਹਿੰਦਾ। ਤੇ ਤੁਸੀਂ ਮੈਨੂੰ ਇਹ ਦੱਸੋ, ਫਿਰ ਕਹਿੰਦੇ ਨੇ ਪਾਣੀ ਮੁਕਾਇਆ, ਉਹ ਵੀ ਕਿਸਾਨ ਨੇ ਮੁਕਾਇਆ। ਇਹ ਰਿਕਾਰਡ ਹੈ, ਰਿਪੋਰਟ ਹੈ, this is on record ਭਈ ਸਾਡੇ ਜਿਹੜੀ ਹੈਗੀ ਹੈ ਸੌਫਟ ਡਰਿੰਕ ਇੰਡਸਟਰੀ, ਸ਼ਰਾਬ ਇੰਡਸਟਰੀ, ਜਿੰਨਾ ਅਸੀਂ ਝੋਨੇ 'ਚ ਪਾਣੀ ਵਰਤਦੇ ਹਾਂ ਉਦੋਂ ਵੱਧ ਇਕੱਲੇ ਉਹ ਵਰਤੀ ਜਾਂਦੇ ਨੇ। ਬਦਨਾਮ ਸਾਨੂੰ ਕਰਦੇ ਨੇ, ਸਾਡੇ ਨਾਲੋਂ ਵੱਧ ਪਾਣੀ ਵਰਤਦੇ ਨੇ, ਇਹ ਰਿਕਾਰਡ ਤੇ ਹੈ।
ਜਦੋਂ ਅੱਗ ਲੱਗਦੀ ਹੈ ਨਾੜ ਨੂੰ, ਰੁੱਖ ਸੜਦੇ ਨੇ, ਤੁਸੀਂ ਵਾਤਾਵਰਨ ਦੀ ਗੱਲ ਕਰ ਰਹੇ ਹੋ, ਵਾਤਾਵਰਨ ਨੂੰ ਬਚਾਉਣ ਵਾਸਤੇ ਕੀ ਕਰ ਰਹੇ ਹੋ?
ਮੰਨੀ ਮੰਨੀ ਗੱਲ ਮੰਨੀ ਮੰਨੀ ਗੱਲ, ਬਿਲਕੁਲ ਸਹਿਮਤ ਹਾਂ, ਪਰ ਇਹ ਇਕੱਲਾ ਇੱਕ ਕਾਰਨ ਨਹੀਂ। ਜਿਹੜੀ ਲੇਟੈਸਟ ਸਟੱਡੀ ਆ, ਉਹ ਕਹਿੰਦੀ ਹੈ ਜਿਹੜੀ ਇਹ ਐਗਰੀਕਲਚਰ ਰੈਜ਼ੀਡਿਊ ਦੀ ਅੱਗ ਦਾ ਹੈਗਾ, ਇਹ ਦੋ ਪਰਸੈਂਟ ਹੈ ਇਹ ਇਹਦਾ ਸ਼ੇਅਰ। ਜਿਹੜਾ ਨੱਬੇ ਪਚਾਨਵੇਂ ਪਰਸੈਂਟ ਸ਼ੇਅਰ ਜਿਹੜਾ ਆਟੋਮੋਬਾਈਲਸ ਦਾ, ਏਸੀਜ਼ ਦਾ, ਬਿਲਡਰਸ ਦਾ, ਉਹਨਾਂ ਦਾ ਹਿੱਸਾ ਹੈ। ਉਹਨਾਂ ਨੂੰ ਕੋਈ ਨਹੀਂ ਕਹਿੰਦਾ। ਇੱਕ ਕਰੋੜ ਕਾਰ ਤਾਂ ਦਿੱਲੀ 'ਚ ਰੋਜ਼ ਕਾਰਾਂ, ਬੱਸਾਂ, ਟਰੱਕ ਇੱਕ ਕਰੋੜ ਰੋਜ਼ ਐਂਟਰ ਕਰਦੇ ਨੇ, ਜਾਂਦੇ ਨੇ। ਉਹ ਕਾਰਬਨ ਮੋਨੋਆਕਸਾਈਡ ਛੱਡਦੇ ਨੇ। ਕਾਰਬਨ ਮੋਨੋਆਕਸਾਈਡ ਕਾਰਬਨ ਡਾਈਆਕਸਾਈਡ ਨਾਲੋਂ ਪੱਚੀ ਗੁਣਾ ਖਤਰਨਾਕ ਹੈ ਤੇ ਇਹਦੀ ਕੋਈ ਗੱਲ ਨਹੀਂ ਕਰਦੇ। ਜਾਂ ਤਾਂ ਥੋੜ੍ਹਾ ਜਿਹਾ ਖੋਲ੍ਹੋ ਦਿਮਾਗ ਬਈ ਬਿਮਾਰੀ ਕਿੱਥੇ ਹੈ। ਜੇ ਡਾਇਗਨੋਸ ਗਲਤ ਹੋ ਗਿਆ ਤਾਂ ਦਵਾਈ ਗਲਤ ਮਿਲੇਗੀ, ਬਿਮਾਰੀ ਦਾ ਇਲਾਜ ਨਹੀਂ ਹੋਏਗਾ। ਅੱਜ ਜਿਹੜੀ ਜਿਹੜਾ ਪੋਲੂਸ਼ਨ ਹੋ ਰਿਹਾ ਹੈ, ਉਹ ਜ਼ਿਆਦਾਤਰ ਗੱਡੀਆਂ ਦਾ ਧੂੰਆਂ, ਏਸੀਆਂ ਦਾ ਦੀ ਛੱਡੀ ਹੋਈ ਹਵਾੜ ਤੇ ਇਹਦੇ ਨਾਲ ਕਾਰਬਨ ਮੋਨੋਆਕਸਾਈਡ ਆਉਂਦੀ ਹੈ ਜਿਹੜੀ ਜ਼ਿਆਦਾ ਖਤਰਨਾਕ ਹੈ।
ਕਿਸਾਨ ਯੂਨੀਅਨ ਵਾਤਾਵਰਨ ਨੂੰ ਬਚਾਉਣ ਵਾਸਤੇ ਮੁਹਿੰਮ ਵਿੱਢ ਵਿੱਢ ਚੁੱਕੀ।
ਅਸੀਂ ਅਸੀਂ ਦੋ ਸਾਲ, ਤੁਹਾਡੇ ਸ਼ਾਇਦ ਧਿਆਨ 'ਚ ਨਹੀਂ, ਦੋ ਸਾਲ ਅਸੀਂ ਬੂਟੇ ਕੰਪੇਨ ਚਲਾ ਕੇ ਲਾਏ ਤਿੰਨ ਲੱਖ। ਮੈਂ ਰੀਸੈਂਟਲੀ ਚਿੱਠੀ ਲਿਖੀ ਦੋ ਮਹੀਨੇ ਪਹਿਲਾਂ ਚੀਫ ਮਿਨਿਸਟਰ ਨੂੰ ਤੇ ਡੀਜੀਪੀ ਪੁਲਿਸ ਨੂੰ ਵੀ ਤੁਸੀਂ ਸਰਕਾਰੀ ਮਹਿਕਮੇ 'ਚ ਵੀ ਮੁਹਿੰਮ ਚਲਾਓ। ਅਸੀਂ ਜਿਹੜੇ ਤਿੰਨ ਲੱਖ ਲਾਏ ਸੀਗੇ, ਉਹ ਜਾਂ ਤਾਂ ਡੰਗਰ ਖਾ ਗਏ, ਇਹ ਅੱਗ ਦੀ ਭੇਟ ਚੜ੍ਹ ਗਏ। ਸਾਨੂੰ ਤਾਂ ਪੰਜਾਹ ਕੁ ਹਜ਼ਾਰ ਲੱਭਦਾ, ਇਹ ਤੋਂ ਵੱਧ ਲੱਭਦੇ ਨਹੀਂ। ਜੇ ਸਰਕਾਰ ਨਾ ਐਕਟਿਵ ਹੋਏਗੀ, ਅਸੀਂ ਜਿੰਨਾ ਮਰਜ਼ੀ ਉਪਰਾਲਾ ਕਰੀ ਜਾਈਏ, ਇਹਨਾਂ ਨੂੰ ਕਿਸੇ ਨੇ ਬਚਣਾ ਨਹੀਂ। ਸਰਕਾਰ ਨੂੰ ਸਖਤੀ ਵਰਤਣੀ ਪਏਗੀ। ਸਾਡੇ ਸਾਡੇ ਕੋਲ ਸਾਡੇ ਕੋਲ ਦੋ ਦੋ ਪੁਆਇੰਟ ਚਾਰ ਪਰਸੈਂਟ ਜੰਗਲ ਹੈ, ਜਿਹੜਾ ਚਾਹੀਦਾ ਤੇਤੀ ਪਰਸੈਂਟ ਹੈ।
ਇੱਕ ਰਵਨੀਤ ਬਿੱਟੂ ਰਵਨੀਤ ਬਿੱਟੂ ਕਹਿ ਰਹੇ ਨੇ ਕਿ ਵਿਦੇਸ਼ਾਂ ਤੋਂ ਫੰਡਿੰਗ ਹੁੰਦੀ ਹੈ।
ਉਹ ਇਹੋ ਜਿਹੇ ਬੰਦੇ ਤੇ ਮੈਂ ਕਮੈਂਟ ਨਹੀਂ, ਮੈਂ ਮੈਂ ਐਸੇ ਬੰਦੇ ਤੇ ਕਮੈਂਟ ਨਹੀਂ ਕਰਦਾ। Please, no comments for that, he is not a serious person.
Rajewal Sahib, ਇੱਕ supreme court ਵੱਲੋਂ, Rajewal Sahib, supreme court ਵੱਲੋਂ ਧਰਨਾ ਜਾਰੀ ਰੱਖਣ ਲਈ ਅਜੇ ਜਾਂ ਜਾ ਕੇ ਉਹ
ਉਹ ਉਹ ਉਹ let us wait for, ਹਾਲੇ ਹਾਲੇ ਵੇਟ ਕਰੀਏ ਉਹਦੇ 'ਚ ਕੀ ਹੁੰਦਾ। ਹਾਲੇ ਕਈ ਕੁਛ ਹੋਣਾ, ਹਾਲੇ ਹਾਲੇ ਫੈਸਲਾ ਨਹੀਂ ਹੋਇਆ।